ਚਰਚਾ ਇੱਕ ਇਜਲਾਸ ਦੀ ਹੋ ਰਹੀ ਹੈ ਜੋ ਅਨੰਦਪੁਰ ਸਾਹਿਬ ਦੇ ਵਿੱਚ ਸੱਦਿਆ ਜਾਣਾ ਹੈ 24 ਤਰੀਕ ਨੂੰ। 6 ਖਬਰਾਂ ਦਾ ਜ਼ਿਕਰ ਉਸ ਦਾ ਵੀ ਕਰਾਂਗੇ ਤੇ ਗੱਲ ਉਸ ਮਹਿਲਾ ਦੀ ਵੀ ਜੋ ਪਾਕਿਸਤਾਨ ਗਈ ਤਾਂ ਕਹਿ ਕੇ ਮੱਥਾ ਟੇਕਣ ਸੀ, ਪਰ ਉੱਥੇ ਜਾ ਕੇ ਉਸਨੇ ਆਪਣਾ ਧਰਮ ਹੀ ਬਦਲ ਲਿਆ। ਅੱਜ ਜ਼ਿਕਰ ਉਸ ਸ਼ਖਸ ਦੀ ਵੀ ਹੋਏਗੀ ਜਿਹੜਾ ਸੁਰਖੀਆਂ ਦੇ ਵਿੱਚ ਖਾਸ ਤੌਰ ਤੇ ਰਹਿੰਦਾ ਏ ਸੋਸ਼ਲ ਮੀਡੀਆ ਦੇ ਉੱਤੇ, ਔਰ ਪਿੱਛੇ ਜੇ ਉਹਨਾਂ ਦੀ ਪਤਨੀ ਵਿਵਾਦਾਂ ਦੇ ਵਿੱਚ ਰਹੀ ਸੀ ਕਾਲੀ ਮਾਤਾ ਦਾ ਰੂਪ ਧਾਰਨ ਕਰਨ ਨੂੰ ਲੈ ਕੇ। ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਸਾਡੀ ਨਜ਼ਰ ਹੋਏਗੀ, ਰੁਖ ਕਰਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਦਿਨ ਦੀ ਛੇਵੀਂ ਵੱਡੀ ਖਬਰ ਤੋਂ, ਔਰ ਛੇਵੀਂ ਵੱਡੀ ਖਬਰ ਜੁੜੀ ਹੋਈ ਹੈ ਜਥੇਦਾਰ ਸਾਹਿਬ ਦੇ ਬਿਆਨ ਦੇ ਨਾਲ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਨੂੰ ਦੁਹਰਾਇਆ ਹੈ। ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਮਤਾ ਪਾਸ ਕੀਤਾ ਜਾਵੇ, ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੇ ਸੈਸ਼ਨ ਦੇ ਵਿੱਚ ਪਾਸ ਹੋਵੇ ਮਤਾ, ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੇ ਸੈਸ਼ਨ 'ਚ ਮਤਾ ਪਾਸ ਹੋਵੇ, ਸਾਰੇ ਬੰਦੀ ਸਿੱਖ ਰਿਹਾਅ ਕੀਤੇ ਜਾਣ। 23 ਤੋਂ 29 ਨਵੰਬਰ ਤੱਕ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਝੁਲਾਓ। 24 ਨਵੰਬਰ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਸਪੈਸ਼ਲ ਇਜਲਾਸ ਹੈ। ਕਾਬਲੇ ਗੌਰ ਹੈ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਔਰ ਉਹਨਾਂ ਦੇ ਵੱਲੋਂ ਹੁਣ ਮੰਗ ਰੱਖੀ ਜਾ ਰਹੀ ਹੈ ਕਿ ਜਦੋਂ 24 ਤਰੀਕ ਨੂੰ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇਜਲਾਸ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲੱਗੇਗਾ, ਜਿਹੜਾ ਪ੍ਰਬੰਧਿਤ ਕੀਤਾ ਜਾਣਾ ਹੈ ਪੰਜਾਬ ਵਿਧਾਨ ਸਭਾ ਦਾ ਇਜਲਾਸ, ਤਾਂ ਫਿਰ ਉਸ ਦਿਨ ਇੱਕ ਮਤਾ ਪਾਸ ਕੀਤਾ ਜਾਏ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ। ਇਹ ਜਥੇਦਾਰ ਸਾਹਿਬ ਨੇ ਮੰਗ ਰੱਖੀ ਹੈ ਔਰ ਕਾਬਲੇ ਗੌਰ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ 23 ਤੋਂ 29 ਨਵੰਬਰ ਤੱਕ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨੇ ਉਹ ਝੁਲਾਏ ਜਾਣ ਆਪਣੇ ਆਪਣੇ ਅਦਾਰਿਆਂ ਤੇ ਘਰਾਂ ਦੇ ਵਿੱਚ। ਇਹ ਵੀ ਜਥੇਦਾਰ ਸਾਹਿਬ ਨੇ ਇੱਕ ਤਰੀਕੇ ਨਾਲ ਆਦੇਸ਼ ਦਿੱਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜੋ ਆਪਣੀ ਕਾਨੂੰਨ ਦੇ ਮੁਤਾਬਿਕ ਸਜ਼ਾ ਪੂਰੀ ਕਰ ਚੁੱਕੇ ਨੇ।
ਉਹ ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ। ਚੰਗੀ ਗੱਲ ਇਹ ਹੋਊਗੀ ਵੀ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ, ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਵਿੱਚ ਸਿੱਖ ਮੰਗਾਂ, ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨ। ਲੰਮੇ ਸਮੇਂ ਤੋਂ ਪੰਥ ਇਹਨਾਂ ਲਈ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ। ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀ। ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਵੀ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ। ਬਾਕੀ ਰਿਹਾਈਆਂ ਹੋਣਗੀਆਂ, ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ, ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ, ਗੁਰੂ ਕਿਰਪਾ ਕਰੂ।
ਤੇ ਰਿਹਾਈ ਦੀ ਮੰਗ ਨੂੰ ਲੈ ਕੇ ਜ਼ਿਕਰ ਹੋ ਰਿਹਾ। ਕਾਬਲੇ ਗੌਰ ਹੈ ਕਿ Bandi Singh ਜਿਨ੍ਹਾਂ ਦੇ ਵੱਲੋਂ ਆਪਣੀ ਸਜ਼ਾ ਪੂਰੀ ਕਰ ਲਈ ਗਈ ਹੈ, ਦਾਅਵਾ ਕੀਤਾ ਜਾਂਦਾ ਹੈ, ਤੇ ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਸਟੇਟਮੈਂਟ ਜਾਂ ਫਿਰ ਚਾਰਾਜੋਈਆਂ ਹੁੰਦੀਆਂ ਰਹੀਆਂ ਨੇ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ 2019 ਦੇ ਵਿੱਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ, ਤਾਂ ਉਸ ਸਮੇਂ ਵੀ 8 ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਐਲਾਨ ਕੇਂਦਰ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਪਰ ਉਹ ਵੀ ਨਹੀਂ ਹੋਇਆ। ਤੇ ਇੱਕ ਵਾਰ ਫਿਰ ਤੋਂ ਮੰਗ ਉੱਠ ਰਹੀ ਹੈ। ਇਸ ਵਾਰ 350 ਸਾਲਾ ਨੌਵੀਂ ਪਾਤਸ਼ਾਹੀ guru teg bahadur ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰ ਰਹੇ ਹਾਂ। ਤੇ ਇਸ ਵਿਚਾਲੇ ਪੰਜਾਬ ਸਰਕਾਰ ਨੇ 24 ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਰੱਖਿਆ ਹੈ, ਜਿਸ ਦੇ ਵਿੱਚ guru teg bahadur ਜੀ ਦੀ ਜਿਹੜੀ ਲਾਸਾਨੀ ਕੁਰਬਾਨੀ ਹੈ, ਸ਼ਹਾਦਤ ਹੈ, ਹਿੰਦ ਦੀ ਚਾਦਰ ਜਿਸ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਣਾ ਉਸ ਇਜਲਾਸ ਦੇ ਜ਼ਰੀਏ ਵੀ। ਉਹਨਾਂ ਨੂੰ ਸਮਰਪਿਤ ਇਜਲਾਸ ਹੋਏਗਾ ਤੇ ਉਸ ਇਜਲਾਸ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਮਤਾ ਪਾਸ ਕੀਤਾ ਜਾਵੇ, ਇਹ ਜਥੇਦਾਰ ਸਾਹਿਬ ਮੰਗ ਕਰ ਰਹੇ।